ਬੇਨਤੀ ਕਰਦਾਗਾ ਆਪਣੇ ਪਿੰਡਾਂ ਵਾਲੇ ਦੁਕਾਨਦਾਰਾਂ ਨੂੰ ਜਾਂ ਹੋਰ ਦੁਕਾਨਦਾਰਾਂ ਨੂੰ ਵੀ ਕਿਸਾਨ ਯਾਰ ਭੋਲਾ ਗਾ, ਕਿਸਾਨ ਨੂੰ ਲੁੱਟੋ ਨਾ, ਬੇਫਾਲਤੂ ਨਾ ਲੁੱਟੋ।
ਹਾਂ ਹਾਂਜੀ। ਹੂੰ
ਆਪਾਂ ਜਾਇਜ਼ ਜਾਇਜ਼ ਕਮਾਈ ਕਰ ਲਓ।
ਹੂੰ
ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀਡੀਓ 'ਚ, ਮੈਂ ਬਾਹਲਾ ਉੱਲਾ ਆਪਣੇ ਕੰਮ 'ਚ, ਜਿਹਦਾ ਕਿਸੇ ਨੂੰ ਛੇਤੀ ਪਤਾ ਨਹੀਂ ਲੱਗਦਾ ਹੈਗਾ।
ਹੂੰ
ਹੁਣ ਭੱਟੀ ਆਪਾਂ ਨੇ ਤਾਂ ਇੱਕ ਨੰਬਰ ਦਾ ਕੰਮ ਕਰਨਾ, ਇੱਕ ਨੰਬਰ ਦੇ ਪ੍ਰੋਡਕਟ ਦੇਣੇ ਨੇ, ਕਮਾਈ ਘੱਟ ਕਰਨੀ ਆਗੀ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ। ਹੂੰ
ਆਪਾਂ ਤਾਂ ਕਿਸਾਨ ਭਰਾਵਾਂ ਨਾਲ ਪਿਆਰੇ ਖੱਟਣਾ ਜ਼ਿੰਦਗੀ 'ਚ।
ਹੂੰ ਫਾਇਦਾ ਹੀ ਕਰਨਾ।
ਹਾਂ, ਹੁਣ ਪਰਦੇ ਚੱਕਾਂਗੇ ਸਭ ਦੇ।
ਠੀਕ ਹੈ ਜੀ, ਓਕੇ।
ਹਾਂ, ਤੈਨੂੰ ਪਤਾ ਖਾਲਸਾ ਖੰਡਾ ਖੜਕਾਉਣ ਨੂੰ ਇਹ ਹੁੰਦਾ ਹਨਾ।
ਹਾਂ
ਹੁਣ ਹੁਣ ਮੂਹਰੇ ਪੈਣਗੇ ਪੜਾਕੇ, ਸੀਜ਼ਨ ਆਉਂਦਾ ਹੈਗਾ, ਸਭ ਬਾਰੇ ਦੱਸਾਂਗੇ ਆਪਾਂ ਕੀ ਗੱਲ ਆ ਕਿ ਕਿਹੜੇ ਭਾਅ ਵਿਕਦੀ ਆ, ਪਾਣੀ ਪੁਲਾਂ ਤੇ ਥੱਲੋਂ ਦੀ ਇਹ ਲੰਘੂਗਾ।
ਹਾਂ ਹੂੰ
ਜਿਹੜੇ ਡੇਢ ਸੌ ਵਾਲਾ ਲੀਟਰ ਸਾਢੇ ਅੱਠ ਸੌ ਦਾ ਵੇਚਦੇ ਨੇ, ਸਭ ਬਾਰੇ ਦੱਸਾਂਗੇ ਆਪਾਂ।
ਬਿਲਕੁਲ ਜੀ। ਫੇਰ ਆਪਾਂ ਪਹੁੰਚ ਗਏ ਖਾਲਸਾ ਪੈਸਟੀਸਾਈਡ ਸੰਗਰੂਰ ਤੇ। ਜਿਹੜੇ ਸੱਜਣਾਂ ਨੂੰ ਹਲੇ ਵੀ ਥੋੜੀ ਜਿਹੀ ਦਿੱਕਤ ਆਉਂਦੀ ਸੀ ਨਾ ਕੈਸ਼ ਕਾਊਂਟਰ ਨੂੰ ਲੱਭਣ ਦੇ ਵਿੱਚ, ਤੁਹਾਨੂੰ ਬੜਾ ਸੁਖਾਲਾ ਕਰਤਾ, ਮੇਨ ਰੋਡ ਤੇ ਵੱਡੀਆਂ ਫਲੈਕਸਾਂ ਲਵਾਤੀਆਂ। ਤੇ ਆਜੋ ਸੱਜਣੋ, ਅੱਜ ਫੇਰ ਦੁਬਾਰਾ ਖਾਲਸਾ ਜੀ ਨੂੰ ਮਿਲਦੇ ਆਂ। ਤੇ ਪਹਿਲਾਂ ਆਪਾਂ ਸਵਾਗਤ ਕਰ ਲਈਏ ਖਾਲਸਾ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਹੋ ਠੀਕ ਹੋ ਬਾਬਾ ਜੀ? ਕੰਮ ਕਾਰ ਕਿਵੇਂ ਚੱਲ ਰਿਹਾ?
ਚੜ੍ਹਦੀ ਕਲਾ ਵੀਰੇ, ਪੂਰਾ ਟੌਪ ਦਾ ਬਾਈ ਜਮਾ।
ਟੌਪ ਦਾ? ਚਲੋ ਵਧੀਆ ਗੱਲ ਹੈ। ਤੇ ਅੱਜ ਜਿਹੜੇ ਆ ਕਿਸਾਨ ਸੱਜਣ ਪਹੁੰਚੇ ਹੋਏ, ਅੱਜ ਆਪਾਂ ਪੁੱਛ ਵੀ ਲੈਂਦੇ ਆ। ਬਾਬਾ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਹਾਡਾ ਕਿਹੜਾ ਪਿੰਡ ਆ ਜੀ?
ਰਿਉਣਾ ਭੋਲਾ ਜੀ,
ਰਿਆਉਣਾ ਭੋਲਾ। ਇਹ ਕਿੱਥੇ ਪੈ ਜਾਂਦਾ ਜੀ?
ਫਤਿਹਗੜ੍ਹ ਸਾਹਿਬ ਚ ਹੈ ਜੀ।
ਅੱਛਾ, ਫਤਿਹਗੜ੍ਹ ਸਾਹਿਬ ਤੋਂ ਆਏ ਹੋ।
ਹਾਂਜੀ ਹਾਂਜੀ,
ਅੱਜ ਤੁਸੀਂ ਮਤਲਬ ਦਵਾਈ ਲੈਣੀ ਆਏ ਹੋ ਜੀ ਇੱਥੇ?
ਦਵਾਈ ਲੈਣਾ ਹੈ।
ਕਿੰਨੇ ਕਿੱਲਿਆਂ ਦੀ ਜੀ?
ਅਸੀਂ ਆਪਣਾ ਚੌਵੀ ਕਿੱਲਿਆਂ ਦੀ ਦਵਾਈ ਲਈ ਜੀ।
ਅੱਜ ਲੈ ਲਈ।
ਚੌਵੀ ਕਿੱਲਿਆਂ ਦੀ ਦਵਾਈ ਲੈਤੀ ਹੈ। ਮਤਲਬ ਪਹਿਲੀ ਵਾਰ ਆਏ ਹੋ ਕਿ ਅੱਗੇ ਵੀ ਆਉਣੇ ਹੁੰਦੇ ਹੋ?
ਦੋਵਾਂ ਨੇ ਪਹਿਲਾਂ ਵੀ ਆਉਂਦੇ,
ਅੱਛਾ, ਪਹਿਲਾਂ ਵੀ ਆਏ ਹੋ। ਰਿਜ਼ਲਟ ਵਧੀਆ ਰਹੇ ਹੋਣਗੇ।
ਬਹੁਤ ਵਧੀਆ ਸਰ।
ਵੈਰੀ ਗੁੱਡ, ਬਹੁਤ ਘੈਂਟ ਜੀ। ਇੱਧਰ ਵੀ ਬਾਈ ਹੋਰੀ ਨੇ, ਆਪਾਂ ਇਹਨਾਂ ਨੂੰ ਮਿਲਦੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਚਨਾਰਥਲ ਕਲਾਂ ਹੈ।
ਚਨਾਰਥਲ ਕਲਾਂ। ਇਹ ਕਿੱਥੇ ਜੇ ਰਹਿ ਜਾਂਦਾ?
ਇਹ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ।
ਅੱਛਾ, ਉਹ ਫਤਿਹਗੜ੍ਹ ਸਾਹਿਬ ਦਾ ਪਿੰਡ ਹੈ ਜੀ।
ਹਾਂਜੀ
ਮਤਲਬ ਤੁਹਾਡੇ ਦੋਨਾਂ ਦੇ ਪਿੰਡ ਨੇੜੇ ਨੇੜੇ ਹੋਣੇ ਆ ਜੀ।
ਹਾਂਜੀ ਹਾਂ, ਇਕੱਠੇ ਹੀ ਹੈ ਜੀ।
ਅੱਛਾ, ਇਕੱਠੇ ਹੀ ਆਏ ਹੋ ਤੂੰ
ਹਾਂਜੀ ਹਾਂ, ਅਸੀਂ ਇਹਨਾਂ ਤੋਂ ਜੀਰੀ 'ਚ ਦਵਾਈ ਲੈ ਗਏ ਸੀਗੇ, ਉਹਦਾ ਰਿਜ਼ਲਟ ਆਇਆ ਬਹੁਤ ਚੰਗਾ।
ਜੀ। ਹਾਂਜੀ।
ਉਹ ਤੋਂ ਬਾਅਦ ਅਸੀਂ ਇਹਨਾਂ ਦੇ ਚਮਤਕਾਰ ਪਾਇਆ ਹੈ ਕਣਕ 'ਚ ਵੀ ਅਤੇ ਆਲੂਆਂ 'ਚ ਵੀ।
ਅੱਛਾ, ਇਹ ਮਤਲਬ ਚਮਤਕਾਰ ਗੋਲਡ।
ਇਹਦਾ ਗੋਲਡ, ਹਾਂਜੀ।
ਹਾਂਜੀ,
ਇਹਦਾ ਰਿਜ਼ਲਟ ਬਹੁਤ ਸਹੀ ਆ, ਆਲੂ ਨੇ ਗਰੋਥ ਬਹੁਤ ਕਰੀ ਹੈ। ਅਤੇ ਜਿਹੜੀ ਕਣਕ ਪੀਲੀ ਪਈ ਵੀ ਤੀ, ਉਹਦੇ ਪਰ ਕੀਤਾ ਆਪਾਂ ਨੇ, ਉਹ ਸੌ ਪਰਸੈਂਟ ਰਿਜ਼ਲਟ ਆਇਆ, ਕਾਲੀ ਹੋ ਗਈ ਕਣਕ ਬਿਲਕੁਲ।
ਠੀਕ ਹੈ ਜੀ। ਹਾਂਜੀ,
ਬਾਕੀ ਆਪਾਂ ਆਲੂਆਂ ਵਾਸਤੇ ਇਹਨਾਂ ਤੋਂ ਫੰਗੀ ਸਾਈਡ ਲਿੱਤਾ ਅਤੇ ਤੇਲੇ ਵਾਲੀ ਦਵਾਈ।
ਓਕੇ। ਹਾਂਜੀ,
ਬਾਕੀ ਰੇਟ ਬਹੁਤ ਜਾਇਜ਼ ਨੇ ਇਹਨਾਂ ਦੇ, ਬਹੁਤ ਜ਼ਿਆਦਾ ਜਾਇਜ਼ ਰੇਟ ਨੇ,
ਬਾਕੀ ਜਾਇਜ਼ ਰੇਟ ਨੇ ਜੀ। ਤੇ ਜਿਹੜੇ ਹੁਣ ਕਿਸਾਨ ਭਰਾ ਆਪਣੀ ਵੀਡੀਓ ਵੇਖ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਇੱਥੇ ਆਉਣਾ ਫਾਇਦਾ ਹੁੰਦਾ ਜਾਂ ਨਹੀਂ ਹੁੰਦਾ?
ਬਹੁਤ ਜ਼ਿਆਦਾ ਫਾਇਦਾ ਹੁੰਦਾ।
ਬਹੁਤ ਜ਼ਿਆਦਾ ਫਾਇਦਾ ਹੁੰਦਾ ਜੀ।
ਹਾਂਜੀ ਹਾਂ।
ਤੇ ਲਓ ਮਿੱਤਰੋ, ਕਿਸਾਨ ਭਰਾ ਨਾ ਅੱਜ ਫਤਿਹਗੜ੍ਹ ਸਾਹਿਬ ਤੋਂ ਆਏ ਹੋਣੇ, ਲਗਭਗ ਇੱਥੋਂ ਇਹ ਕਹਿ ਸਕਦੇ ਆ ਵੀ ਹੈਗਾ ਸਵਾ ਸੌ ਕਿਲੋਮੀਟਰ ਬਾਟ ਹੈ ਨਾ ਜੀ ਇੱਕ ਸਾਈਡ, ਤੇ ਇੰਨੀ ਦੂਰੋਂ ਚੱਲ ਕੇ ਆਏ ਨੇ। ਦੁਬਾਰਾ ਆਪਾਂ ਖਾਲਸਾ ਜੀ ਨੂੰ ਮਿਲਦੇ ਆ ਵੀ ਕਿਹੜਾ ਪ੍ਰੋਡਕਟ ਲਾਹੇਵੰਦ ਆ ਕਿਸਾਨ ਭਰਾਵਾਂ ਲਈ, ਅੱਜ ਕੱਲ ਕਿਹੜੀ ਸਮੱਸਿਆ ਕਣਕਾਂ ਤੇ ਆ ਰਹੀ ਹੈ। ਤੇ ਆ ਮੈਂ ਖਾਲਸਾ ਜੀ ਮਾਈਕ ਲਾ ਲਿਓ ਪਹਿਲਾਂ।
ਹੁਣ ਵੀਰੇ ਜਿਵੇਂ ਹੁਣ ਟਾਈਮ ਚੱਲੂਗਾ ਆਪਣਾ ਲਗਭਗ ਚੱਲ ਰਿਹਾ ਗੁੱਲੀ ਡੰਡੇ ਦਾ।
ਗੁੱਲੀ ਡੰਡੇ ਦਾ, ਹਾਂਜੀ।
ਠੀਕ ਹੈ ਜੀ। ਆਪਾਂ ਨੂੰ ਐਡੀ ਮਹਾਰਾਜ ਦੀ ਕਿਰਪਾ ਬਾਈ, ਆਪਾਂ ਨੂੰ ਗੁੱਲੀ ਡੰਡੇ ਵਾਲੀ ਦਵਾਈ ਦਾ ਹਜੇ ਤੱਕ ਕਿਸੇ ਦਾ ਕੋਈ ਲਾਂਭਾ ਨਹੀਂ ਆਇਆ।
ਲਾਂਭਾ ਹੀ ਨਹੀਂ ਆਇਆ।
ਹਾਂ, ਦੁਕਾਨਦਾਰ ਵਿੱਚ ਵਿੱਚ ਗੁੱਲੀ ਡੰਡੇ ਵਾਲੀਆਂ ਦੀ ਗਾਰੰਟੀ ਨਹੀਂ ਕੋਈ ਵੀ ਲੈਂਦਾ ਗੁੱਲੀ ਡੰਡੇ ਵਾਲੀ ਦਵਾਈ ਦੀ।
ਅੱਛਾ। ਹਾਂਜੀ ਹਾਂਜੀ।
ਮੈਂ ਗਾਰੰਟੀ ਦੇ ਵੀ ਦਵਾਈਆਂ ਕਰਾਈਆਂ ਨੇ ਬਾਈ।
ਠੀਕ ਆ।
ਆਪਾਂ ਨੂੰ ਤੇਰੇ ਪਿੰਡੋਂ ਹੀ ਫੋਨ ਆਇਆ ਮੈਨੂੰ ਬਾਈ ਦਾ ਸ਼ੇਰ ਦਾ।
ਅੱਛਾ।
ਹਾਂ, ਉਹ ਬਾਈ ਕਹਿੰਦਾ ਮੈਂ ਤਾਂ ਠੇਕੇ ਤੇ ਦਿੰਦਾ, ਡੇਢ ਕੁ ਕਿੱਲੇ ਦੀ ਖੇਤੀ ਕਰ। ਮੈਂ ਕਿਹਾ ਤੂੰ ਮੇਰੀ ਮਰਜ਼ੀ ਨਾਲ ਕਰਨਾ ਸਪਰੇਅ ਕਿ ਕਿਵੇਂ?
ਹੂੰ।
ਕਹਿੰਦਾ ਮੇਰਾ ਗੁੱਲੀ ਡੰਡਾ ਮਰਨਾ ਚਾਹੀਦਾ।
ਠੀਕ ਹੈ ਜੀ।
ਤੇ ਅੱਜ ਉਹਦਾ ਫੋਨ ਆਇਆ ਬਾਈ, ਉਹ ਬੰਦੇ ਨੇ ਇੰਨਾ ਖੁਸ਼ੀ ਨਾਲ ਫੋਨ ਲਾਇਆ, ਉਹ ਕੀਤਾ ਨਾ ਮੇਰਾ ਫੋਨ ਅਟੈਂਡ, ਮੈਨੂੰ ਵੀ ਯਾਰ ਐਡਾ ਹੌਸਲਾ ਮਿਲਿਆ।
ਅੱਛਾ। ਬਿਲਕੁਲ ਜੀ।
ਮੈਂ ਉਹਨੂੰ ਕਿਹਾ ਮੈਂ ਵੀ ਆਪਾਂ ਜਿੱਦੇ ਵੀ ਹੁਣ ਵੀ ਐਂ ਮੰਨ ਕੇ ਚੱਲ ਵੀ ਜਿੱਦੇ ਜਮੀ ਸੁੱਕ, ਹਜੇ ਤਾਂ ਪੰਜ ਦਿਨ ਹੋਏ ਨੇ ਸਪਰੇਅ ਕੀਤੀ ਨੂੰ।
ਠੀਕ ਹੈ ਜੀ।
ਕਹਿੰਦਾ ਮੈਨੂੰ ਦੱਸਣ ਲੱਗ ਗਿਆ ਗੁੱਲੀ ਡੰਡਾ ਜਿੱਦੇ, ਕਹਿੰਦਾ ਮੈਂ ਉਹਨੂੰ ਕਿਹਾ ਮੈਂ ਜਿੱਦੇ ਜਮਾ ਸੁੱਕ ਗਿਆ ਆਪਾਂ ਭੱਟੀ ਤੋਂ ਵੀਡੀਓ ਪਵਾਵਾਂਗੇ।
ਅੱਛਾ। ਹੂੰ। ਠੀਕ ਆ।
ਮੈਨੂੰ ਕਹਿੰਦਾ ਤੂੰ ਵੀਡੀਓ ਕੀ ਪਵਾਏਂਗਾ, ਕਹਿੰਦਾ ਤੇਤੋਂ ਪਹਿਲਾਂ ਅਸੀਂ ਪਵਾ ਦਾਂਗੇ।
ਅੱਛਾ, ਠੀਕ ਆ।
ਹਾਂ, ਤੇ ਉਹ ਮੁੰਡੇ ਪੰਜ ਛੇ ਜਾਣੇ ਆਏ ਤੀਗੇ ਤੇਰੇ ਪਿੰਡੋਂ ਬਾਈ, ਉਹ ਲੈ ਕੇ ਗਏ ਨੇਗੇ ਦਵਾਈ ਆਪਾਂ ਤੋਂ ਪੂਰੀ ਵਧੀਆ, ਜਣੀ ਸੌ ਕਿੱਲੇ ਵਾਂਗੂ ਦਵਾਈ ਲੈ ਕੇ ਗਏ ਨੇਗੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਬਹੁਤ ਘੈਂਟ ਰਿਜ਼ਲਟ ਆਏ ਨੇਗੇ ਯਾਰ ਆਪਾਂ ਨੂੰ ਬਾਈ।
ਵਧੀਆ ਗੱਲ ਹੈ ਜੀ, ਹਨਾ।
ਠੀਕ ਹੈ, ਹੁਣ ਉਹਨੂੰ ਉਹ ਕਹਿੰਦੇ ਕਹਿੰਦੇ ਵੀ ਅਸੀਂ ਇਹਦਾ ਵੀ ਸਪਰੇਅ ਕਰਾਂਗੇ।
ਅੱਛਾ ਜੀ, ਚਮਤਕਾਰ ਗੋਲਡ ਦਾ।
ਹੁਣ ਇਹ ਨਸਾਰੇ ਤੇ ਚਮਤਕਾਰ ਗੋਲਡ ਦਾ ਸਪਰੇਅ ਕਰਨ ਦਾ ਆਪਾਂ ਕਿਸਾਨਾਂ ਨੂੰ ਬਾਈ ਫਾਇਦਾ ਦੱਸ ਦਿਆਂਗੇ।
ਹਾਂਜੀ।
ਇਹਦੇ ਵਿੱਚ ਬੋਰਨ ਤੇਰਾਂ ਜ਼ੀਰੋ ਪੰਤਾਲੀ, ਜ਼ੀਰੋ ਬਵੰਜਾ ਚੌਂਤੀ ਤੇ ਪਟਾਸ, ਇਹ ਸਾਰੇ ਤੱਤਾਂ ਦੇ ਇਹਨੂੰ ਤੜਕਾ ਲੱਗਿਆ ਹੋਇਆ, ਪੂਰਾ ਟੌਪ ਦਾ ਪ੍ਰੋਡਕਟ ਹੈਗਾ ਬਾਈ।
ਹੂੰ। ਹੂੰ। ਠੀਕ ਹੈ ਜੀ। ਹੂੰ।
ਸੋਲਾਂ ਸੌ ਦਾ ਲੀਟਰ ਛੇ ਕਿੱਲਿਆਂ ਦੇ ਪਊਗਾ, ਇੱਕ ਸੌ ਛਿਆਹਠ ਐਮ ਐਲ ਡੋਜ਼ ਕਿੱਲੇ ਦੀ, ਦੋ ਸੌ ਛਿਆਹਠ ਰੁਪਈਏ ਕਿੱਲਾ ਪੈ ਜਾਊਗਾ।
ਜੀ। ਹੂੰ।
ਇਹ ਇੱਕ ਕਿੱਲਾ ਪਊ ਬਾਈ।
ਦੋ ਸੌ ਛਿਆਹਠ ਰੁਪਈਆਂ 'ਚ ਇੱਕ ਕਿੱਲਾ ਪਊਗਾ। ਓਕੇ।
ਇਹ ਚਮਤਕਾਰ ਗੋਲਡ ਬਾਈ ਆਪਣੇ ਲਈ ਹੀ ਮਿਲੂਗਾ, ਇਹ ਹੋਰ ਕਿਤੋਂ ਨਹੀਂ ਮਿਲਦਾ।
ਹੂੰ। ਹੋਰ ਕਿਤੋਂ ਮਿਲਦਾ ਨਹੀਂ ਜੀ।
ਨਹੀਂ ਜੀ।
ਹਾਂਜੀ।
ਤੇ ਹੁਣ ਜਿਵੇਂ ਹੁਣ ਆਹ ਲੀਟਰ ਦੀ ਗੱਲ ਆ ਗਈ ਵੀਰੇ, ਇਹ ਇੱਕ ਵਾਰੀ ਜ਼ਰੂਰ ਕਰਕੇ ਦੇਖੋ ਸਪਰੇ।
ਹੂੰ।
ਆਹ ਬਾਈ ਬੈਠਾਗਾ ਨਮੋਲ ਤੋਂ ਆਇਆ ਬਿੱਲੂ, ਹਾਂ ਇਹ ਤੋਂ ਪੁੱਛ ਲਾ ਲੈ ਇਹਦਾ ਕੀ ਰਿਜ਼ਲਟ ਆ ਬਾਈ।
ਠੀਕ ਹੈ ਜੀ। ਅੱਛਾ।
ਲੈ ਬਿੱਲੂ
ਅੱਛਾ, ਮਤਲਬ ਅੱਜ ਪਹਿਲੀ ਵਾਰ ਆਏ ਹੋ, ਅੱਗੇ ਵੀ ਆਉਣੇ ਹੋ?
ਨਹੀਂ, ਪਹਿਲਾਂ ਲੈ ਕੇ ਗਿਆ ਜੀ ਮੈਂ।
ਪਹਿਲਾਂ ਲੈ ਕੇ ਗਏ ਹੋ, ਰਿਜ਼ਲਟ ਵਧੀਆ ਆਇਆ?
ਹਾਂਜੀ, ਰਿਜ਼ਲਟ ਪੂਰਾ ਜੀ।
ਅੱਛਾ, ਅੱਜ ਮਤਲਬ ਕਿੰਨੇ ਕਿੱਲਿਆਂ ਦੀ ਕੀ ਲੈ ਕੇ ਚੱਲੇ ਹੋ?
ਮੈਂ ਚਾਰ ਕਿੱਲਿਆਂ ਲੈ ਕੇ ਗਿਆ ਜੀ।
ਚਾਰ ਕਿੱਲਿਆਂ ਦਾ।
ਹਾਂਜੀ।
ਉਹ ਕਿਹੜਾ ਪ੍ਰੋਡਕਟ ਦਿੱਤਾ ਜੀ ਅੱਜ?
ਚਮਤਕਾਰ ਗੋਲਡ
ਅੱਛਾ, ਚਮਤਕਾਰੀ ਗੋਲਡ ਦਿੱਤਾ।
ਚਮਤਕਾਰ ਜੀ। ਹਾਂਜੀ।
ਮਤਲਬ ਧਰਮੇ ਆ ਆ ਦਿਖਾਈ ਇਧਰ ਬਾਈ ਹੋਰਾਂ ਲਪਾਉਣਾ, ਜਿਵੇਂ ਕਹਦੀ ਆ ਵੀ ਪੂਰਾ ਹੀ, ਹਾਂ ਪੂਰੇ ਰਿਜ਼ਲਟ ਆ ਹਨਾ, ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਵੀ ਆ।
ਪੂਰਾ ਰਿਜ਼ਲਟ ਹੈ ਜੀ ਇਹਦਾ। ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਮਤਲਬ ਤੁਸੀਂ ਪਹਿਲਾਂ ਬਾਈ ਹੋਰਾਂ ਨੂੰ ਮਿਲੇ ਹੋਏ ਹੋ?
ਹਾਂਜੀ, ਮਿਲੇ ਹੋਏ ਜੀ।
ਚਲੋ ਰਿਜ਼ਲਟ ਲਿਆ ਹੋਇਆ।
ਹਾਂਜੀ।
ਓਕੇ, ਵੈਰੀ ਗੁੱਡ ਹਨਾ।
ਉਹਦੇ ਬਾਈ ਇਹਨੇ ਬਾਈ ਨੇ ਕੀ ਕੀਤਾ, ਇਹ ਆ ਗਿਆ ਉਹਦੇ ਵਿਚਾਰਾ, ਕਹਿੰਦਾ ਇੱਕ ਕਿੱਲੇ ਦੀ ਦਵਾਈ ਲੈ ਕੇ ਜਾਊਂ, ਕਹਿੰਦਾ ਇੱਕ ਕਿੱਲਾ ਜਮਾ ਪੀਲਾ ਹੋਇਆ ਪਿਆਗਾ।
ਹਾਂਜੀ। ਹੂੰ। ਠੀਕ ਹੈ ਜੀ।
ਮੈਂ ਕਿਹਾ ਬਾਈ ਤੂੰ ਐਂ ਕਰ, ਇੱਕ ਕਿੱਲੇ ਦੀ ਦਵਾਈ ਲੈ ਜਾ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਹੂੰ। ਹਾਂ,
ਹੁਣ ਬਾਈ ਨੇ ਰਿਜ਼ਲਟ ਦੇਖ ਲਿਆ, ਹੁਣ ਇਹ ਦੁਬਾਰੇ ਆਇਆਗਾ ਆਪਣੇ ਲਵੇ।
ਦੁਬਾਰੇ ਆਇਆ, ਠੀਕ ਆ।
ਹਾਂ ਜੀ।
ਓਕੇ।
ਤੇ ਬਾਕੀ ਬਾਈ ਇੱਕ ਵਾਰੀ ਲੀਟਰ ਪਾ ਕੇ ਦੇਖੋ, ਤੁਹਾਡਾ ਐ ਮੰਨ ਕੇ ਚੱਲੋ ਸਾਡੀ ਜ਼ਿੰਮੇਵਾਰੀ ਤੇ ਸਾਡੀ ਗਾਰੰਟੀ ਨਾਲ ਅੱਠ ਤੋਂ ਦਸ ਮਣ ਝਾੜ ਕਿੱਲੇ ਦਾ ਵਧੂਗਾ।
ਹੂੰ। ਹੂੰ। ਕਿਆ ਬਾਤ ਆ, ਦੇਖੋ।
ਇਹ ਚੀਜ਼ ਦੀ ਬਾਈ ਗਾਰੰਟੀ ਆ ਸਾਡੀ।
ਹੂੰ। ਹੂੰ।
ਜੇ ਇਹ ਇਹ ਗੱਲ ਨਾ ਹੋਈ ਬਾਈ, ਅੱਜ ਵੀਡੀਓ ਨੋਟ ਕਰ ਲਿਓ, ਠੀਕ ਹੈ ਜੀ, ਡਬਲ ਪੈਸੇ ਵਾਪਸ ਕਰ ਦੂੰਗਾ ਦਵਾਈ ਦੇ ਜਿੰਨੀ ਲਿਜਾਉਂਗੇ।
ਹੂੰ। ਠੀਕ ਆ।
ਇਹ ਵੀ ਜ਼ਿੰਮੇਵਾਰੀ ਵਾਲਾ ਕੰਮ ਹੀ ਆ ਬਾਈ।
ਠੀਕ ਹੈ ਜੀ।
ਠੀਕ ਹੈ ਜੀ।
ਹੂੰ।
ਬਾਕੀ ਮੇਰਾ ਭਰਾ ਖੜਾਗਾ, ਇਹ ਕਹਿੰਦਾ ਡਿਲੀਵਰੀ ਵੇਰੇ ਕੁਛ ਦਿੱਕਤਾਂ ਆਉਂਦੀਆਂ ਨੇਗੀਆਂ, ਇਹਦੇ ਨਾਲ ਗੱਲ ਕਰ ਲਓ ਬਾਈ ਜੀ।
ਹਾਂਜੀ। ਬਸ ਠੰਡ 'ਚ ਦਿੱਕਤ ਆਉਂਦੀ ਹੋਣਗੇ, ਠੰਡ ਲੰਘ ਗਈ ਹੁਣ ਹਨਾ।
ਹੋਰ ਬਾਈ ਭੱਟੀ, ਠੀਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ। ਆਪਾਂ ਨੂੰ ਕੀ ਸਮੱਸਿਆ ਆ ਰਹੀ ਹੈ, ਦੱਸਿਓ ਕਰਾ ਡਿਲੀਵਰੀ।
ਤੇ ਆਪਣੀਆਂ ਸ਼ਰਤਾਂ ਦਾ ਪਤਾ ਹੀ ਹੈਗਾ ਹਨਾ?
ਹਾਂ, ਦੁਬਾਰਾ ਦੱਸ ਦਿੰਨਾ ਵੀ ਇੱਕ ਤਾਂ ਜੇਕਰ ਤੁਸੀਂ ਆਰਡਰ ਲਿਖਾਉਣਾ, ਤੁਹਾਡਾ ਦਸ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਦੇ ਵਿੱਚ ਵਿੱਚ ਹੋਣਾ ਚਾਹੀਦਾ ਹੈ ਨਾ।
ਹਾਂ, ਤੋਂ ਪੰਦਰਾਂ, ਹਾਂ ਵੀਹ ਵੀਹ ਹਜ਼ਾਰ ਅੱਧੀ ਪੇਮੈਂਟ
ਤੇ ਅੱਧੀ ਪੇਮੈਂਟ ਪਹਿਲਾਂ ਹੋਣੀ ਚਾਹੀਦੀ ਹੈ, ਅੱਧੀ ਪੇਮੈਂਟ ਜਦੋਂ ਆਪਣਾ ਆਰਡਰ ਪਹੁੰਚ ਗਿਆ ਉਦੋਂ ਦੇਣੀ ਆ, ਇਹ ਸ਼ਰਤ ਆ।
ਬਾਕੀ ਮਾਲ ਜਿੰਨਾ ਹਨਾ ਵੀ ਮੰਗਾਉਣਾ ਹੁੰਦਾਗਾ ਉਨਾ ਕੁ ਆਰਡਰ ਕਰਿਆ ਕਰੋ ਵੀ ਵੱਧ ਫਿਰ ਵਾਪਸੀ ਲਿਆਉਣੀ ਔਖੀ ਆ।
ਹਾਂ, ਜਿੰਨਾ ਸਮਾਨ ਮੰਗਾਉਣਾ ਹੁੰਦਾ ਹਾਂ ਉਹਨਾਂ ਲਿਖਾਇਆ ਕਰੋ। ਬਿਲਕੁਲ ਜੀ।
ਤੇ ਸਮੱਸਿਆ ਇਹ ਆਉਂਦੀ ਆ ਕਿ ਵੀਰੇ ਵਿੱਚ ਜਦੋਂ ਹੁਣ ਜਿਵੇਂ ਦਵਾਈ ਫੜਾਉਣ ਬਾਗੇ ਚ ਆਪਦੇ ਘਰੋਂ ਉੱਠ ਕੇ ਅੱਡੇ ਤੋਂ ਲਿਜਾ ਵੀ ਨਹੀਂ ਸਕਦੇ ਬੰਦੇ ਨੂੰ, ਇਹ ਸਮੱਸਿਆ ਹੁੰਦੀ ਸਭ ਤੋਂ ਵੱਡੀ ਬਾਈ।
ਹਾਂਜੀ ਹਾਂਜੀ ਹਾਂਜੀ, ਲਿਜਾ ਵੀ ਨਹੀਂ ਸਕਦੇ। ਹਾਂ
ਤੇ ਦੂਜੇ ਨੰਬਰ ਤੇ ਵੀਰੇ ਜਿੰਨਾ ਹਨਾ ਬਿੱਲ ਤੇ ਲਿਖਿਆ ਗਿਆ ਉਨੀ ਪੇਮੈਂਟ ਵੀਰੇ ਯਾਰ ਕਰਨੀ ਪਊਗੀ ਯਾਰ।
ਹਾਂਜੀ ਹਾਂ,
ਮੈਂ ਨਹੀਂ ਇਹਨਾਂ ਨੂੰ ਯਾਰ ਕਿੱਥੋਂ ਆ ਕੇ ਦੇਊਂਗਾ, ਇਹਨਾਂ ਦੇ ਤਾਂ ਮਨ 'ਚ ਸੌ ਗੱਲ ਜਾਊਗੀ ਵੀ ਚਲੋ ਸੌ ਪੰਜਾਹ ਦੀ ਗੱਲ ਕੁਛ ਨਹੀਂ ਹੁੰਦੀ ਵੀ, ਪਰ ਯਾਰ ਫਿਰ ਵੀ ਅਸੀਂ ਡਿਲੀਵਰੀ ਵੀ ਯਾਰ ਹਨਾ ਠੰਡ 'ਚ ਦੇਣ ਆਉਂਦੇ ਆਗੇ, ਡਿਲੀਵਰੀ ਵੀ ਦੇਣ ਆਉਣੇ ਆਗੇ ਵੀ, ਪਰ ਯਾਰ ਇੰਨਾ ਕੁ ਹਰਜਾ ਇਹ ਚੇਤਾਵਨੀ ਨਹੀਂ ਦਿੰਦੇ ਆਪਾਂ, ਹੱਥ ਬੰਨ ਕੇ ਬੇਨਤੀ ਕਰਦੇ ਆ।
ਸਹੀ ਗੱਲ, ਬਿਲਕੁਲ। ਹਾਂ ਚਲੋ ਇਹ ਇਹ ਹਾਂ ਹਿਸਾਬ ਕਿਤਾਬ ਜ਼ਰੂਰੀ ਆ। ਹੂੰ ਬਿਲਕੁਲ, ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਚਲੋ ਕਰਨੀ ਵੀ ਬਣਦੀ ਹੈ, ਕਿਉਂਕਿ ਜਿਹੜੇ ਸੱਜਣ ਨਾ ਉਹੀ ਗੱਲ ਬਾਈ ਦੀ ਵੀ ਘਰੋਂ ਰਜਾਈ 'ਚ ਉੱਠ ਕੇ ਗੇਟਾਂ ਤੱਕ ਨਹੀਂ ਆ ਸਕਦੇ, ਸੱਜਣੋਂ ਤੁਹਾਡੇ ਘਰ ਤੱਕ ਆਰਡਰ ਪਹੁੰਚਦਾ ਸੌ ਪੰਜਾਹ ਰੁਪਈਏ ਪਿੱਛੇ ਤੁਸੀਂ ਇਸ ਤਰ੍ਹਾਂ ਨਾ ਕਰਿਆ ਕਰੋ ਹਨਾ,
ਹਾਂ ਬਾਈ, ਹਾਂ ਵੀਰੇ, ਵਾਹ
ਉਹ ਇਹਦਾ ਅਸੀਂ ਤਾਂ ਜਮਾ ਫ੍ਰੀ ਡਿਲੀਵਰੀ ਆ ਬਾਈ।
ਬਹੁਤ ਵੱਡੀ ਗੱਲ ਹੁੰਦੀ ਹੈ। ਹਾਂ, ਡਿਲੀ ਫ੍ਰੀ ਡਿਲੀਵਰੀ ਆ।
ਡਿਲੀਵਰੀ ਵੀ ਬਾਈ ਫ੍ਰੀ ਆ ਗਈ।
ਬਿਲਕੁਲ ਜੀ ਬਿਲਕੁਲ। ਤੇ ਹੋਰ ਖਾਲਸਾ ਜੀ, ਮਤਲਬ ਅੱਜ ਕੱਲ੍ਹ ਆਪਣਾ
ਬਸ ਅੱਜ ਕੱਲ ਵੀਰੇ ਆਹ ਦੇਖੋ, ਜਿਵੇਂ ਗੁੱਲੀ ਡੰਡੇ ਵਾਲੀਆਂ ਦਵਾਈਆਂ ਚੱਲਦੀਆਂ ਨੇਗੀਆਂ, ਜਿਵੇਂ ਐਕਸੀਅਲ ਪਈ ਆ ਪ੍ਰਜਾਤ ਦੀ, ਮੈਨੂਫੈਕਚਰ ਬਾਈ ਸਿੰਜੈਂਟਾ।
ਹੂੰ ਜੀ ਹੂੰ
ਠੀਕ ਹੈ ਜੀ। ਇੱਕ ਚੀਜ਼ ਦਾ ਕਿਸਾਨ ਵੀਰ ਜ਼ਰੂਰ ਧਿਆਨ ਰੱਖਿਆ ਕਰੋ ਬਾਈ, ਜਿੰਨੀਆਂ ਇਹ ਐਕਸਲਾਂ ਨੇ, ਚਾਹੇ ਜਿਹੜੀ ਮਰਜ਼ੀ ਕੰਪਨੀ ਦੀਆਂ ਆਉਂਦੀਆਂ ਨੇ, ਉਹ ਤੇ ਐਂ ਪੜਿਆ ਕਰੋ ਵੀ ਇਹ ਮੈਨੂਫੈਕਚਰ ਆ ਜਿਹੜੀ ਇਹ ਸਿੰਜੈਂਟਾ ਕੰਪਨੀ ਦੀ ਆ।
ਹਾਂ ਹਾਂਜੀ ਹਾਂਜੀ ਹੂੰ ਅੱਛਾ
ਜੇ ਉਹ ਮੈਨੂਫੈਕਚਰ ਸਿੰਜੈਂਟਾ ਦੀ ਨਾ ਹੋਈ, ਉਹ ਐਕਸੀਅਲ ਨਹੀਂ ਹੈਗੀ, ਉਹ ਡੁਪਲੀਕੇਟ ਆ, ਕੰਮ ਨਹੀਂ ਕਰਨਾ ਉਹਨੇ ਬਾਈ।
ਹਾਂ, ਓਕੇ, ਡੁਪਲੀਕੇਟ ਆ, ਕੰਮ ਨਹੀਂ ਕਰਨਾ ਉਹਨੇ। ਹਾਂ, ਇਹ ਵੀ ਗੱਲ ਹੈਗੀ ਆ।
ਠੀਕ ਹੈ ਜੀ। ਤੇ ਇਹ ਚੀਜ਼ ਦਾ ਜ਼ਰੂਰ ਖਿਆਲ ਰੱਖਿਆ ਕਰੋ।
ਹੂੰ ਹੂੰ
ਬਾਕੀ ਵੀਰੇ ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਆਹ ਲੀਟਰ ਸਾਡਾ ਇੱਕ ਵਾਰ ਜ਼ਰੂਰ ਵਰਤ ਕੇ ਦੇਖੋ ਵੀਰੇ।
ਹੂੰ
ਠੀਕ ਹੈ ਜੀ। ਅਸੀਂ ਤੁਹਾਡਾ ਪੂਰਾ ਫਾਇਦਾ ਕਰਾਂਗੇ ਯਾਰ, ਇੱਕ ਵਾਰੀ ਸਾਡੇ ਨਾਲ ਵਰਤ ਕੇ ਦੇਖੋ। ਉਹੀ ਨਹੀਂ ਏਡੀ ਏਡੀ ਦੂਰੋਂ ਸਾਡੇ ਲਵੇ ਭਰਾ ਸਾਡੇ ਆਉਂਦੇ ਹੈਗੇ ਬਾਈ।
ਬਿਲਕੁਲ ਜੀ ਬਿਲਕੁਲ। ਹਾਂ
ਠੀਕ ਹੈ ਜੀ। ਜਿਹਨੂੰ ਰਿਜ਼ਲਟ ਮਿਲਿਆ ਹੋਵੇ ਬਾਈ ਉਹੀ ਆਊਗਾ ਦੁਬਾਰੇ ਤਾਂ, ਨਹੀਂ ਤੇਲ ਫੂਕਣ ਨੂੰ ਕਿਹਦਾ ਜੀ ਕਰਦਾ ਅਗਲੇ ਨੂੰ, ਸੌ ਦੁਕਾਨ ਆ ਰਾਹ 'ਚ।
ਹੂੰ ਸਹੀ ਗੱਲ ਹੈ ਜੀ, ਬਿਲਕੁਲ ਜੀ। ਹਾਂ, ਸੈਂਕੜੇ ਦੁਕਾਨਾਂ ਛੱਡ ਕੇ ਭਰਾ ਉਰੀ ਇੱਥੇ ਤੱਕ ਪਹੁੰਚਿਆ, ਡੇਢ ਸੌ ਕਿਲੋਮੀਟਰ ਤੋਂ ਆਇਆ ਹਨਾ।
ਹਾਂ, ਉਰੇ ਤੱਕ ਆਏ ਨੇਗੇ ਬਾਈ, ਹਨਾ। ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ ਵੀਰੇ, ਤੁਹਾਡੇ ਨਾਲ ਖੜੇ ਆਂਗੇ ਜਿਵੇਂ ਦੇ ਵੀ ਹੈਗੇ ਆਂਗੇ, ਜਿੰਨੇ ਜੋਗੇ ਹੈਗੇ ਆ।
ਹੂੰ
ਇੱਕ ਵਾਰੀ ਜ਼ਰੂਰ ਵਰਤੋ ਬਾਈ ਆਹ ਲੀਟਰ ਸਾਡਾ ਚਮਤਕਾਰ ਗੋਲਡ।
ਬਿਲਕੁਲ ਜੀ।
ਇਹਦੇ ਨਾਲ ਨਾ ਤਾਂ ਤੁਹਾਨੂੰ ਪਟਾਸ ਦੀ ਲੋੜ ਆ, ਨਾ ਜ਼ੀਰੋ ਬਵੰਜਾ ਚੌਂਤੀ, ਨਾ ਤੇਰਾਂ ਜ਼ੀਰੋ ਪੰਤਾਲੀ, ਨਾ ਬੋਰਨ ਪਾਉਣ ਦੀ ਲੋੜ ਆ ਬਾਈ।
ਹੂੰ ਠੀਕ ਹੈ ਜੀ। ਹੂੰ
ਗਰੰਟੀ ਆ ਸਾਡੀ ਯਾਰ, ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ ਮੈਂ, ਦਸ ਮਣ ਝਾੜ ਵਧੂਗਾ ਤੁਹਾਡਾ ਇੱਕ ਕਿੱਲੇ ਮਗਰ।
ਠੀਕ ਹੈ। ਲੈ ਮਿੱਤਰੋ ਆ ਜਾਓ ਕਰਾ ਸੱਜਣੋ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਆਪਣੇ ਲਵੇ ਜਿਵੇਂ ਬਾਈ ਨੇ ਦੱਸਿਆਗਾ, ਆਨਲਾਈਨ ਡਿਲੀਵਰੀ ਆ ਗਈ ਵੀਰੇ। ਠੀਕ ਹੈ।
ਹੂੰ
ਪੁਲਿਸ ਲਾਈਨ ਰੋਡ ਸੰਗਰੂਰ, ਸੰਗਰੂਰ ਦੁਕਾਨ ਆ, ਬਰਨਾਲਾ ਰੋਡ ਤੇ ਪੁਲਿਸ ਲਾਈਨ ਆ ਗਈ, ਉੱਥੇ ਆਇਓ ਵੀਰੇ।
ਹੂੰ ਹਾਂਜੀ ਹਾਂਜੀ
ਉਧਰ ਪਰਲੇ ਪਾਸੇ ਖੰਭਿਆਂ ਤੇ ਢੋਲੀਆਂ ਬੰਨੀਆਂ ਹੋਈਆਂ ਨੇਗੀਆਂ ਤੇ ਦੋ ਖਾਲਸੇ ਦੇ ਨੀਲੇ ਨਿਸ਼ਾਨ ਲਾਏ ਹੋਏ ਨੇਗੇ ਆਪਾਂ ਨੇ, ਝੰਡੇ ਮਤਲਬ।
ਹੂੰ ਠੀਕ ਹੈ ਜੀ। ਹਾਂਜੀ
ਤੇ ਆਹ ਕਾਰਡ ਨੇਗੇ ਜਿਹੜੇ ਬਾਈ, ਇਹਨਾਂ ਦੇ ਜ਼ਰੂਰ ਸੰਪਰਕ ਕਰ ਲਿਓ। ਆਹ ਦੋ ਨੰਬਰ ਨੇਗੇ ਸਾਡੇ, ਨਵੇਂ ਕਾਰਡ ਤੇ ਪਾ ਲਏ ਆਪਾਂ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਬਾਕੀ ਆਪਾਂ ਸਕਰੀਨ ਤੇ ਵੀ ਸੱਜਣੋਂ ਚਲਾਤੇ ਨੰਬਰ ਹਨਾ।
ਹਾਂ ਜੀ।
ਤੇ
ਤੇ ਵੀਰੇ ਮੈਂ ਬੇਨਤੀ ਕਰਦਾਗਾ ਆਪਣੇ ਪਿੰਡਾਂ ਵਾਲੇ ਦੁਕਾਨਦਾਰਾਂ ਨੂੰ ਜਾਂ ਹੋਰ ਦੁਕਾਨਦਾਰਾਂ ਨੂੰ ਵੀ ਕਿਸਾਨ ਯਾਰ ਭੋਲਾ ਗਾ, ਕਿਸਾਨ ਨੂੰ ਲੁੱਟੋ ਨਾ, ਬੇਫਾਲਤੂ ਨਾ ਲੁੱਟੋ।
ਹਾਂ ਹਾਂਜੀ। ਹੂੰ ਹੂੰ ਹੂੰ
ਹੁਣ ਬਾਈ ਆਏ ਨੇਗੇ, ਬਾਈ ਨੂੰ ਕਾਪੀ ਦਿਖਾ ਦਿਖਾ ਕੇ ਰੇਟ ਲਾਏ ਨੇਗੇ। ਮਹਾ ਦੇਖ ਬਾਈ, ਇਹਦੇ ਚ ਤੇ ਤੋਂ ਆਹ ਲੀਟਰ ਮਗਰ ਵੀਹ ਰੁਪਏ ਕਮਾ ਲਾ, ਤੀਹ ਕਮਾ ਲਾ।
ਠੀਕ। ਹੂੰ ਹੂੰ
ਉਹਨੇ ਹੱਸ ਕੇ ਵਿਚਾਰੇ ਨੇ ਮੈਨੂੰ ਜਾਣੀ ਮੈਨੂੰ ਮੇਰੀ ਕਮਾਈ ਤੋਂ ਨਹੀਂ ਰੋਕਿਆ ਹੈਗਾ।
ਬਿਲਕੁਲ ਜੀ, ਬਿਲਕੁਲ।
ਉਹਨੂੰ ਬਾਈ ਨੂੰ ਪਤਾ ਹੈਗਾ ਵੀ ਜੇ ਇਹਨਾਂ ਨੇ ਸਾਡਾ ਗਲ ਵੱਢਣਾ ਹੁੰਦਾ, ਏਡੀ ਦੂਰੋਂ ਕਾਹਨੂੰ ਬੁਲਾਉਂਦੇ ਸਾਨੂੰ ਇਹ।
ਹੂੰ ਸਹੀ ਗੱਲ ਹੈ ਜੀ।
ਠੀਕ ਹੈ ਜੀ, ਆਪਾਂ ਵੀਰੇ ਇਹ ਕੰਮ ਨਾ ਕਰੋ, ਆਪਾਂ ਜਾਇਜ਼ ਜਾਇਜ਼ ਕਮਾਈ ਕਰ ਲਓ।
ਹੂੰ
ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀਡੀਓ 'ਚ, ਮੈਂ ਬਾਹਲਾ ਉੱਲਾ ਆਪਣੇ ਕੰਮ 'ਚ, ਜਿਹਦਾ ਕਿਸੇ ਨੂੰ ਛੇਤੀ ਪਤਾ ਨਹੀਂ ਲੱਗਦਾ ਹੈਗਾ।
ਹੂੰ
ਹੁਣ ਪੱਟੀ ਆਪਾਂ ਨੇ ਤਾਂ ਇੱਕ ਨੰਬਰ ਦਾ ਕੰਮ ਕਰਨਾ, ਇੱਕ ਨੰਬਰ ਦੇ ਪ੍ਰੋਡਕਟ ਦੇਣੇ ਨੇ, ਕਮਾਈ ਘੱਟ ਕਰਨੀ ਆਗੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਹੂੰ
ਆਪਾਂ ਤਾਂ ਕਿਸਾਨ ਭਰਾਵਾਂ ਨਾਲ ਪਿਆਰੇ ਖੱਟਣਾ ਜ਼ਿੰਦਗੀ 'ਚ।
ਹੂੰ ਫਾਇਦਾ ਹੀ ਕਰਨਾ।
ਹਾਂ, ਹੁਣ ਪਰਦੇ ਚੱਕਾਂਗੇ ਸਭ ਦੇ।
ਠੀਕ ਹੈ ਜੀ, ਓਕੇ।
ਹਾਂ, ਤੈਨੂੰ ਪਤਾ ਖਾਲਸਾ ਖੰਡਾ ਖੜਕਾਉਣ ਨੂੰ ਇਹ ਹੁੰਦਾ ਹਨਾ।
ਹਾਂ
ਹੁਣ ਹੁਣ ਮੂਹਰੇ ਪੈਣਗੇ ਪੜਾਕੇ, ਸੀਜ਼ਨ ਆਉਂਦਾ ਹੈਗਾ, ਸਭ ਬਾਰੇ ਦੱਸਾਂਗੇ ਆਪਾਂ ਕੀ ਗੱਲ ਆ ਗਈ, ਕਿਹੜੇ ਭਾਅ ਵਿਕਦੀ ਆ, ਪਾਣੀ ਪੁਲਾਂ ਤੇ ਥੱਲੋਂ ਦੀ ਇਹ ਲੰਘੂਗਾ।
ਹਾਂ ਹੂੰ ਬਿਲਕੁਲ ਜੀ,
ਜਿਹੜੇ ਡੇਢ ਸੌ ਵਾਲਾ ਲੀਟਰ ਸਾਢੇ ਅੱਠ ਸੌ ਦਾ ਵੇਚਦੇ ਨੇ, ਸਭ ਬਾਰੇ ਦੱਸਾਂਗੇ ਆਪਾਂ।
ਠੀਕ ਹੈ ਜੀ।
ਠੀਕ ਹੈ ਜੀ।
ਹਾਂ, ਤੇ ਲੈ ਮਿੱਤਰੋ, ਪੇਜ ਨੂੰ ਫੋਲੋ ਕਰ ਲਓ ਜੇ ਤੁਸੀਂ ਦਵਾਈਆਂ ਵਾਸਤੇ ਚੰਗੀ ਤਰ੍ਹਾਂ ਜਾਣਕਾਰੀ ਲੈਣੀ ਆ, ਤੇ ਅਗਰ ਤੁਸੀਂ ਆਪਣੀਆਂ ਫਸਲਾਂ ਦਾ ਝਾੜ ਵਧਾਉਣਾ ਤੇ ਜੇ ਆਪਣਾ ਫਾਇਦਾ ਚਾਹੁੰਦੇ ਹੋ ਨਾ, ਤਾਂ ਜਰੂਰ ਇੱਕ ਵਾਰੀ ਖਾਲਸਾ ਪੈਸਟੀਸਾਈਡ ਕੈਸ਼ ਕਾਊਂਟਰ ਤੇ ਵਿਜ਼ਿਟ ਕਰਿਓ, ਸ਼ਹਿਰ ਸੰਗਰੂਰ, ਪੁਲਿਸ ਲਾਈਨ ਰੋਡ ਤੇ। ਨੰਬਰ ਆਪਾਂ ਸਕਰੀਨ ਤੇ ਚਲਾਤਾ, ਹੋਰ ਕੋਈ ਜਾਣਕਾਰੀ ਲੈਣੀ ਆ ਤਾਂ ਬਾਈ ਨਾਲ ਕੰਟੈਕਟ ਕਰ ਲਓ ਜੀ।